ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ। ਖਾਲਸਾ ਜੀ, ਜਿਹੜੇ ਵੀ ਘਰਾਂ ਦੇ ਵਿੱਚ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਏ ਤੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਦੀ ਇੰਨੀ ਮਹੱਤਤਾ ਏ ਕਿ ਜਿੱਥੇ ਜੋਤ ਜਗ ਜਾਂਦੀ ਏ, ਉੱਥੋਂ ਮਾੜੀਆਂ ਰੂਹਾਂ ਭੱਜ ਜਾਂਦੀਆਂ ਨੇ। ਜਿਵੇਂ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਏ ਕਿ ਸਾਡੇ ਘਰ ਦੇ ਵਿੱਚ ਭਾਵੇਂ ਕਿੰਨੀ ਮਰਜ਼ੀ ਮਿਹਨਤ ਕਰ ਲਓ, ਕਿੰਨਾ ਮਰਜ਼ੀ ਸਟਰਗਲ ਕਰ ਲਓ, ਪਰ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਠਹਿਰਦਾ। ਜੇ ਪੈਸਾ ਆਉਂਦਾ ਵੀ ਏ ਤੇ ਪੈਸਾ ਗਲਤ ਰਸਤਿਆਂ ਤੇ ਲੱਗਦਾ। ਸਾਡੇ ਘਰ ਤੇ ਸਾਨੂੰ ਇੰਝ ਲੱਗਦਾ ਹੈ ਜਿਵੇਂ ਕਿਸੇ ਦਾ ਕੀਤਾ ਕਰਾਇਆ ਹੁੰਦਾ। ਜਦੋਂ ਖਾਲਸਾ ਜੀ ਤੁਹਾਨੂੰ ਇੱਦਾਂ ਦਾ ਕੁਝ ਵੀ ਲੱਗੇ, ਤੁਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰ ਦਿਆ ਕਰੋ ਤੇ ਗੁਰਬਾਣੀ ਦਾ ਸਿਮਰਨ ਜਿੰਨਾ ਵੀ ਹੋ ਸਕਦਾ ਏ ਓਨਾ ਹੀ ਵਧਾ ਦਿਆ ਕਰੋ, ਕਿਉਂਕਿ ਪਰਮਾਤਮਾ ਦੇ ਅੱਗੇ ਜਦੋਂ ਤੁਸੀਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਕਰ ਲਓਗੇ, ਘਰ ਦੇ ਵਿੱਚ ਤੁਸੀਂ ਜੋਤ ਜਗਾਓਗੇ ਤੇ ਜਿਸ ਘਰ ਦੇ ਵਿੱਚ ਜੋਤ ਜਗਦੀ, ਉਸ ਘਰ ਦੇ ਵਿੱਚ ਮਾੜੀਆਂ ਰੂਹਾਂ ਕਦੇ ਵੀ ਨਹੀਂ ਠਹਿਰਦੀਆਂ। ਤੇ ਦੂਸਰੀ ਗੱਲ, ਜੇਕਰ ਕਿਸੇ ਨੂੰ ਇੱਦਾਂ ਵੀ ਲੱਗਦਾ ਹੈ ਕਿ ਸਾਡੇ ਘਰ ਦੇ ਵਿੱਚ ਕਿਸੇ ਦਾ ਕੀਤਾ ਕਰਾਇਆ, ਤਾਂ ਉਹ ਵੀ ਸਾਧ ਸੰਗਤ ਜੀ ਸਾਰੀਆਂ ਜਿਹੜੀਆਂ ਪ੍ਰੋਬਲਮ ਨੇ ਤੁਹਾਡੀਆਂ ਦੂਰ ਹੋ ਜਾਣਗੀਆਂ, ਕਿਉਂਕਿ ਖਾਲਸਾ ਜੀ ਜੋਤ ਤੇ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਹੈ ਕਿ ਉਹ ਤੁਹਾਡੇ ਜਨਮਾਂਤਰਾਂ ਦੇ ਦੁੱਖਾਂ ਨੂੰ ਵੀ ਦੂਰ ਕਰ ਸਕਦੀ ਹੈ। ਕਿਉਂਕਿ ਪਰ ਕਈ ਭੈਣ ਭਰਾ ਇਹ ਵੀ ਕਹਿੰਦੇ ਨੇ ਕਿ ਅਸੀਂ ਜੋਤ ਵੀ ਜਗਾਉਂਦੇ ਹਾਂ, ਪਰ ਫਿਰ ਵੀ ਸਾਡੇ ਘਰ ਦੇ ਵਿੱਚ ਕੋਈ ਫਰਕ ਨਹੀਂ ਪੈ ਰਿਹਾ। ਤਾਂ ਖਾਲਸਾ ਜੀ, ਤੁਸੀਂ ਇਸੇ ਤਰ੍ਹਾਂ ਆਪਣਾ ਸੇਵਾ ਸਿਮਰਨ ਜਾਰੀ ਰੱਖੋ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਰਹੋ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜ਼ਰੂਰ ਤੁਹਾਡੀਆਂ ਅਰਦਾਸਾਂ ਬੇਨਤੀਆਂ ਜ਼ਰੂਰ ਪੂਰੀਆਂ ਕਰਨਗੇ। ਹੋ ਸਕੇ ਤਾਂ ਤੁਸੀਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰੋ, ਕਿਉਂਕਿ ਚੁਪਹਿਰਾ ਸਾਹਿਬ ਦੇ ਨਾਲ ਖਾਲਸਾ ਜੀ ਹਰ ਇੱਕ ਚੀਜ਼, ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਏ। ਜ਼ਰੂਰੀ ਨਹੀਂ ਹੈਗਾ ਗਾ ਕਿ ਆਪਾਂ ਤੁਹਾਨੂੰ ਇਹ ਕਹਿੰਦੇ ਹਾਂ ਕਿ ਗੁਰਬਾਣੀ ਦਾ ਜਾਪ ਕਰਨ ਦੇ ਨਾਲ ਨਹੀਂ ਹੁੰਦੀ। ਆਪਾਂ ਜੇ ਗੱਲ ਕਰੀਏ ਖਾਲਸਾ ਜੀ, ਤਾਂ ਚੁਪਹਿਰਾ ਸਾਹਿਬ ਵਿੱਚ ਵੀ ਗੁਰਬਾਣੀ ਦਾ ਜਾਪ ਹੀ ਹੁੰਦਾ ਹੈ। ਇਹ ਬਸ ਆਪਣੀ ਸੋਚ ਹੈ। ਆਪਾਂ ਆਪਣੀ ਜੇ ਸੋਚ ਨੂੰ ਸਹੀ ਤਰੀਕੇ ਦੇ ਨਾਲ ਚੱਲੀਏ ਤਾਂ ਖਾਲਸਾ ਜੀ ਆਪਣੇ ਆਪ ਹੀ ਆਪਣੇ ਜਿਹੜੇ ਕਾਰਜ ਨੇ ਉਹ ਸਫਲ ਹੋਣੇ ਸ਼ੁਰੂ ਹੋ ਜਾਂਦੇ ਨੇ।
ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਿਹੜੇ ਭੈਣ ਭਰਾ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਨੇ ਤਾਂ ਖਾਲਸਾ ਜੀ ਉਹ ਜੋਤ ਦੀ ਬੱਤੀ ਤੇ ਘਿਓ ਦੇ ਨਾਲ ਇਹ ਇੱਕ ਕੰਮ ਜ਼ਰੂਰ ਕਰਨ। ਜੇਕਰ ਉਹ ਇੱਕ ਕੰਮ ਕਰ ਲੈਣਗੇ ਤਾਂ ਖਾਲਸਾ ਜੀ ਉਹਨਾਂ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਜਿਵੇਂ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਤੇ ਅਜੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਨਹੀਂ ਹੋਈ, ਸ਼ਹੀਦਾਂ ਸਿੰਘਾਂ ਦੀ ਕਿਰਪਾ ਦੇ ਦਰਵਾਜ਼ੇ ਉਹਨਾਂ ਤੇ ਖੁੱਲ੍ਹ ਜਾਣਗੇ। ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਸਾਰੇ ਕਾਰਜ ਵੀ ਸਫਲ ਕਰਨਗੇ। ਤੇ ਇਸ ਦੇ ਨਾਲ ਨਾਲ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇਹ ਵੀ ਵਿਚਾਰ ਸਾਂਝੇ ਕਰਾਂਗੇ ਕਿ ਜਿਹੜੇ ਭੈਣ ਭਰਾ ਦੇ ਵਿੱਚ ਇਹ ਸੱਤ ਗੁਣ ਹੁੰਦੇ ਨੇ, ਉਹਨਾਂ ਤੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਬਣਿਆ ਰਹਿੰਦਾ। ਉਹ ਕਿਹੜੇ ਸੱਤ ਗੁਣ ਨੇ ਜੋ ਆਪਣੇ ਵਿੱਚ ਵੀ ਹੋਣੇ ਬਹੁਤ ਜ਼ਰੂਰੀ ਨੇ। ਇਹ ਦੇਖਣ ਤੇ ਸੁਣਨ ਦੇ ਲਈ ਸਾਡੀ ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਹੋਰ ਦੁਖਿਆਰੇ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ, ਉਹ ਗੁਰੂ ਦੇ ਨਾਲ ਜੁੜ ਸਕਦਾ ਹੈ, ਗੁਰਬਾਣੀ ਦੇ ਨਾਲ ਜੁੜ ਸਕਦਾ ਹੈ। ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਅਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ, ਜਿਵੇਂ ਐਤਵਾਰ ਨੂੰ ਸਾਡੇ ਘਰ ਦੇ ਵਿੱਚ ਜੋਤ ਜਗਦੀ, ਅਸੀਂ ਧੂਫ ਬੱਤੀ ਕਰਕੇ ਜੋਤ ਜਗਾ ਕੇ ਅਸੀਂ ਚੁਪਹਿਰਾ ਸਾਹਿਬ ਕੱਟਦੇ ਹਾਂ। ਤਾਂ ਖਾਲਸਾ ਜੀ, ਜਿਹੜਾ ਅਗਲਾ ਦਿਨ ਹੁੰਦਾ ਏ ਸੋਮਵਾਰ ਦਾ, ਉਸ ਦਿਨ ਜਿਹੜੀ ਆਪਾਂ ਐਤਵਾਰ ਜੋਤ ਜਗਾਈ ਹੁੰਦੀ ਏ, ਉਹ ਜੋਤ ਦੀ ਬੱਤੀ ਤੇ ਬਚੇ ਹੋਏ ਘਿਓ ਦਾ, ਜੇਕਰ ਬੱਤੀ ਤਾਂ ਬਚ ਹੀ ਜਾਂਦੀ ਏ ਖਾਲਸਾ ਜੀ, ਜੇਕਰ ਘਿਓ ਵੀ ਬਚ ਜਾਂਦਾ ਏ ਤਾਂ ਉਸ ਦਾ ਸਾਨੂੰ ਕੀ ਕਰਨਾ ਚਾਹੀਦਾ ਹੈ? ਕਈ ਭੈਣ ਭਰਾ ਤਾਂ ਆਪਣੇ ਘਰ ਦੇ ਵਿੱਚ ਹਰ ਰੋਜ਼ ਡੇਲੀ ਰੂਟੀਨ ਦੇ ਨਾਲ ਜੋਤ ਜਗਾਉਂਦੇ ਨੇ ਤੇ ਉਹਨਾਂ ਦੇ ਲਈ ਵੀ ਇਹ ਵੀਡੀਓ ਬਹੁਤ ਖਾਸ ਏ, ਕਿਉਂਕਿ ਉਹਨਾਂ ਨੇ ਜਦੋਂ ਅਗਲੇ ਦਿਨ ਜੋਤ ਜਗਾਉਣੀ ਹੁੰਦੀ ਆ ਤਾਂ ਜੋ ਬਚਿਆ ਹੋਇਆ ਘਿਓ ਜੇ ਬਚ ਜਾਂਦਾ ਹੈ ਤਾਂ ਬੱਤੀ, ਉਸ ਦਾ ਕਿਵੇਂ ਇਸਤੇਮਾਲ ਤੇ ਕੀ ਕਰਨਾ ਚਾਹੀਦਾ ਹੈ।
ਜਿਸ ਦੇ ਨਾਲ ਸਾਡੇ ਤੇ ਪਰਮਾਤਮਾ ਦੀ ਕਿਰਪਾ ਬਣੀ ਰਹਿੰਦੀ ਹੈ। ਜਿਵੇਂ ਖਾਲਸਾ ਜੀ, ਆਪਾਂ ਸਾਰੇ ਭੈਣ ਭਰਾ ਹੀ ਜਾਣਦੇ ਹਾਂ ਕਿ ਕੋਈ ਵੀ ਪੂਜਾ ਜੋਤ ਜਗਾਏ ਤੋਂ ਬਿਨਾਂ ਨਹੀਂ ਮੰਨੀ ਜਾਂਦੀ। ਜੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਠ ਪੂਜਾ ਸੇਵਾ ਸਿਮਰਨ ਕਰਦੇ ਹਾਂ ਤਾਂ ਖਾਲਸਾ ਜੀ, ਸਾਨੂੰ ਆਪਣੇ ਘਰ ਦੇ ਵਿੱਚ ਜੋਤ ਜ਼ਰੂਰ ਜਗਾਉਣੀ ਚਾਹੀਦੀ ਹੈ। ਭਾਵੇਂ ਤਾਂ ਉਹ ਦੇਸੀ ਘਿਓ ਦੀ ਜੋਤ ਹੋਵੇ, ਭਾਵੇਂ ਸਰੋਂ ਦੇ ਤੇਲ ਦਾ ਦੀਵਾ ਹੋਵੇ। ਤੁਸੀਂ ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ, ਉਹਨਾਂ ਦੀ ਪਾਠ ਪੂਜਾ ਸੇਵਾ ਸਿਮਰਨ ਕਰਨ ਦੇ ਸਮੇਂ ਤੁਸੀਂ ਜੋਤ ਜ਼ਰੂਰ ਜਗਾਇਆ ਕਰੋ, ਕਿਉਂਕਿ ਹਰ ਧਰਮ ਦੇ ਵਿੱਚ ਅੱਗ ਦੀ ਪੂਜਾ ਕੀਤੀ ਜਾਂਦੀ ਹੈ ਖਾਲਸਾ ਜੀ, ਜੋਤ ਜਗਾਈ ਜਾਂਦੀ ਹੈ ਤੇ ਜਿਹੜੇ ਪੀਰਾਂ ਨੂੰ ਮੰਨਦੇ ਨੇ ਉਹ ਚਿਰਾਗ ਲਾਉਂਦੇ ਨੇ। ਇਸੇ ਤਰ੍ਹਾਂ ਜਿਹੜੇ ਵੀ ਭੈਣ ਭਰਾ ਆਪਣੇ ਜੋ ਵੀ ਗੁਰੂ ਪੀਰ ਦੇਵੀ ਦੇਵਤੇ ਨੂੰ ਮੰਨਦੇ ਨੇ ਤੇ ਉਹਨਾਂ ਦੇ ਨਾਮ ਦੀ ਜੋਤ ਚਿਰਾਗ ਸਭ ਆਪਣੀ ਪਾਠ ਪੂਜਾ ਕਰਨ ਦੇ ਸਮੇਂ ਜਗਾਉਂਦੇ ਨੇ। ਸਭ ਤੋਂ ਵੱਡੀ ਗੱਲ ਤਾਂ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਤੇ ਜੋਤ ਜਗਾਉਣ ਦੇ ਨਾਲ ਸਾਡੇ ਘਰ ਦੇ ਵਿੱਚੋਂ ਜਿੰਨੀ ਵੀ ਨਕਾਰਾਤਮਕ ਊਰਜਾ ਹੁੰਦੀ ਏ ਉਹ ਦੂਰ ਹੁੰਦੀ ਏ ਤੇ ਜਿੰਨੀਆਂ ਵੀ ਸਾਡੇ ਘਰ ਦੇ ਵਿੱਚ ਮਾੜੀਆਂ ਸ਼ਕਤੀਆਂ ਹੁੰਦੀਆਂ ਨੇ ਉਹ ਇਸ ਰੋਸ਼ਨੀ ਤੋਂ ਦੂਰ ਭੱਜਦੀਆਂ ਨੇ। ਜਿਹੜੇ ਘਰਾਂ ਦੇ ਵਿੱਚ ਖਾਲਸਾ ਜੀ ਦੀਵਾ ਬਾਲਿਆ ਜਾਂਦਾ ਏ ਸਰ੍ਹੋਂ ਦੇ ਤੇਲ ਦਾ, ਉੱਥੇ ਮਾਤਾ ਲਕਸ਼ਮੀ ਵੀ ਪ੍ਰਸੰਨ ਹੁੰਦੀ ਏ। ਪਰ ਖਾਲਸਾ ਜੀ, ਬਹੁਤ ਸਾਰੇ ਭੈਣ ਭਰਾ ਇਹ ਬਹੁਤ ਘੱਟ ਜਾਣਦੇ ਨੇ ਕਿ ਜੇਕਰ ਉਹ ਜੋਤ ਜਗਾਉਂਦੇ ਨੇ ਤੇ ਜੋਤ ਦੇ ਵਿੱਚ ਜੋ ਅਗਲੇ ਦਿਨ ਬੱਤੀ ਬਚ ਜਾਂਦੀ ਏ, ਘਿਓ ਬਚ ਜਾਂਦਾ ਏ, ਉਸ ਦਾ ਸਾਨੂੰ ਕੀ ਕਰਨਾ ਚਾਹੀਦਾ ਹੈ। ਕਿਉਂਕਿ ਕਈ ਭੈਣ ਭਰਾ ਇਹ ਸਭ ਗੱਲਾਂ ਤੋਂ ਅਣਜਾਣ ਹੁੰਦੇ ਨੇ, ਜਿੱਥੇ ਜਾ ਕੇ ਗਲਤੀਆਂ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਕਰਕੇ ਸਾਡੇ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਨਹੀਂ ਹੁੰਦੀ। ਜਦੋਂ ਵੀ ਖਾਲਸਾ ਜੀ ਤੁਸੀਂ ਜੋਤ ਜਗਾਉਣੇ ਹੋ ਤੇ ਜੋਤ ਦੀ ਜਿਹੜੀ ਬੱਤੀ ਬਚ ਜਾਂਦੀ ਏ ਉਸ ਨੂੰ ਤੁਸੀਂ ਕਦੇ ਵੀ ਨਾ ਸੁੱਟਿਆ ਕਰੋ, ਕਿਉਂਕਿ ਜਦੋਂ ਤੁਸੀਂ ਜੋਤ ਜਗਾਉਣੇ ਹੋ ਨਾ ਤੇ ਜੋਤ ਦੇ ਵਿੱਚ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਏ ਤੇ ਜਦੋਂ ਜੋਤ ਵੱਧ ਵੀ ਜਾਂਦੀ ਏ ਤੇ ਉੱਥੇ ਸ਼ਹੀਦ ਸਿੰਘ ਬਿਰਾਜਮਾਨ ਹੁੰਦੇ ਨੇ। ਕਿਉਂਕਿ ਜਦੋਂ ਅਸੀਂ ਜੋਤ ਜਗਾਉਣੇ ਆ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜਾਂ ਫਿਰ ਜਿਹੜੇ ਤੁਸੀਂ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦੇ ਨਾਮ ਦੀ, ਤਾਂ ਉੱਥੇ ਉਹ ਗੁਰੂ ਪੀਰ ਸ਼ਹੀਦ ਸਿੰਘ ਬਿਰਾਜਮਾਨ ਜ਼ਰੂਰ ਹੁੰਦੇ ਨੇ। ਜਿਵੇਂ ਆਪਾਂ ਅਕਸਰ ਹੀ ਖਾਲਸਾ ਜੀ ਕਹਿੰਦੇ ਵੀ ਆ ਤੇ ਸੁਣਿਆ ਵੀ ਹੈ ਕਿ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਹੈ ਜੋਤ ਦੇ ਨੇੜੇ, ਜਿੱਥੇ ਜੋਤ ਜਗਦੀ ਉੱਥੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਜ਼ਰੂਰ ਹੁੰਦਾ ਹੈ।
ਤੇ ਜਿਵੇਂ ਖਾਲਸਾ ਜੀ ਅਸੀਂ ਜੋਤ ਜਗਾਉਣੇ ਆ, ਜੋਤ ਦੀ ਬੱਤੀ ਕਈ ਭੈਣ ਭਰਾ ਤਾਂ ਕਹਿੰਦੇ ਆ ਕਿ ਉਹਨਾਂ ਦੀ ਸਾਰੀ ਬੱਤੀ ਹੈ ਜੋ ਬਲ ਜਾਂਦੀ ਏ, ਪਰ ਜੇਕਰ ਬਚ ਜਾਂਦੀ ਏ ਤੇ ਵਿੱਚ ਘਿਓ ਵੀ ਬਚ ਜਾਂਦਾ ਏ, ਤੇ ਉਸ ਨੂੰ ਜੇਕਰ ਅਸੀਂ ਸਹੀ ਤਰੀਕੇ ਦੇ ਨਾਲ ਸਾਂਭ ਲੈਂਦੇ ਆ, ਉਸ ਦਾ ਸਹੀ ਤਰੀਕੇ ਦੇ ਨਾਲ ਇਸਤੇਮਾਲ ਕਰ ਲੈਂਦੇ ਆ, ਤਾਂ ਉਹ ਕਈ ਸਾਡੇ ਘਰ ਦੇ ਵਿੱਚੋਂ ਦੁੱਖ ਕਲੇਸ਼ ਨੇ ਜਿਹੜੇ ਦੂਰ ਕਰਦਾ ਹੈ, ਕਿਉਂਕਿ ਉਹਨਾਂ ਦੇ ਵਿੱਚ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੀ ਬਹੁਤ ਜ਼ਿਆਦਾ ਤਾਕਤ ਹੁੰਦੀ ਏ। ਜੋ ਜੋਤ ਦੀ ਬੱਤੀ ਬਚ ਜਾਂਦੀ ਏ ਤੇ ਵਿੱਚ ਘਿਓ ਵੀ ਬਚ ਜਾਂਦਾ ਹੈ। ਜਿਵੇਂ ਹੁਣ ਆਪਾਂ ਸ਼ਹੀਦਾਂ ਸਾਹਿਬ ਜਾ ਕੇ ਉੱਥੋਂ ਜੋਤ ਦਾ ਘਿਓ ਲੈ ਕੇ ਆਉਣੇ ਆ ਤੇ ਉਸ ਦੇ ਨਾਲ ਕਿੰਨੇ ਹੀ ਦੁੱਖ ਤਕਲੀਫ ਦੂਰ ਹੁੰਦੇ ਨੇ। ਸੇਮ ਇਸੇ ਤਰ੍ਹਾਂ ਆਪਣੇ ਘਰ ਦੇ ਵਿੱਚ ਜੋਤ ਦੇ ਸਮੇਂ 'ਚੋਂ ਬਾਅਦ ਦੇ ਵਿੱਚ ਘਿਓ ਬਚ ਜਾਂਦਾ, ਉਸ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਏ, ਕਿਉਂਕਿ ਸ਼ਹੀਦਾਂ ਸਿੰਘਾਂ ਦਾ ਉੱਥੇ ਪਹਿਰਾ ਹੁੰਦਾ ਹੈ, ਬਿਰਾਜਮਾਨ ਹੁੰਦੇ ਨੇ। ਤੇ ਜਿਵੇਂ ਖਾਲਸਾ ਜੀ ਤੁਸੀਂ ਐਤਵਾਰ ਨੂੰ ਜੋਤ ਜਗਾਈ ਤੇ ਦੂਸਰੇ ਦਿਨ ਹੀ ਜਿਵੇਂ ਜੋਤ ਜਗਾਉਣੇ ਆ ਆਪਾਂ, ਧੂਫ ਅਗਰਬੱਤੀ ਵੀ ਲਾਉਣੇ ਆ, ਤੇ ਦੂਸਰੇ ਦਿਨ ਹੀ ਤੁਸੀਂ ਜੋਤ ਦੇ ਜੋ ਬੱਤੀ ਬਚੀ ਹੁੰਦੀ ਏ ਜਾਂ ਘਿਓ ਵੀ ਬਚ ਜਾਂਦਾ ਤੇ ਧੂਫ ਅਗਰਬੱਤੀ ਦੀਆਂ ਜੋ ਹੁੰਦੀਆਂ ਨੇਗੀਆਂ ਛੋਟੇ ਛੋਟੇ ਪਿੱਛੇ ਬਚ ਜਾਂਦੀਆਂ ਨੇ ਜੋ ਤੀਲੀਆਂ, ਉਹ ਵੀ ਸਾਧ ਸੰਗਤ ਜੀ ਤੁਸੀਂ ਉਹਨਾਂ ਨੂੰ ਇਕੱਠੀਆਂ ਕਰ ਲੈਣਾ, ਸਾਰੀ ਸਾਫ਼ ਸਫਾਈ ਕਰ ਲੈਣੀ ਹੈ, ਜੋਤ ਦੀ ਬਚੀ ਹੋਈ ਬੱਤੀ ਹੈ ਜਿਹੜੀ ਉਸ ਨੂੰ ਵੀ ਲੈ ਲੈਣਾ ਤੇ ਇਹਨਾਂ ਸਾਰਿਆਂ ਨੂੰ ਇਕੱਠਾ ਸਾਫ਼ ਕਰਕੇ ਤੁਸੀਂ ਮਿੱਟੀ ਦੀ ਕੋਈ ਪਲੇਟ ਜਾਂ ਬਰਤਨ ਲੈ ਲੈਣਾ ਤੇ ਉਸ ਦੇ ਵਿੱਚ ਤੁਸੀਂ ਪਾ ਦੇਣਾ। ਉਸ ਦੇ ਵਿੱਚ ਪਾ ਕੇ ਤੇ ਜਿਹੜਾ ਜੋਤ ਦੇ ਵਿੱਚ ਘਿਓ ਬਚਿਆ ਹੋਵੇਗਾ ਖਾਲਸਾ ਜੀ, ਉਸ ਨੂੰ ਤੁਸੀਂ ਕਿਸੇ ਸਾਫ਼ ਸੁਥਰੀ ਕੰਟੇਨਰ ਜਾਂ ਛੋਟੀ ਜਿਹੀ ਸ਼ੀਸ਼ੀ ਦੇ ਵਿੱਚ ਪਾ ਲੈਣਾ ਤੇ ਚੰਗੀ ਤਰ੍ਹਾਂ ਧੋ ਕੇ ਬਣਾ ਕੇ ਜੋਤ ਸਾਫ਼ ਕਰਕੇ ਰੱਖ ਦੇਣੀ ਹੈ। ਇੱਦਾਂ ਬਿਲਕੁਲ ਵੀ ਨਹੀਂ ਕਰੀਦਾ ਕਿ ਜਿਵੇਂ ਐਤਵਾਰ ਨੂੰ ਜੋਤ ਜਗਾਈ ਤੇ ਕਾਫੀ ਦਿਨ ਤੱਕ ਉਸੇ ਤਰ੍ਹਾਂ ਸਾਫ਼ ਸਫਾਈ ਹੈ ਜੋ ਛੱਡ ਦੇਣੀ ਹੈ, ਉਹ ਅਗਲੇ ਦਿਨ ਹੀ ਤੁਸੀਂ ਕਰ ਦਿਆ ਕਰੋ। ਜਿਹੜੇ ਭੈਣ ਭਰਾ ਤਾਂ ਹਰ ਰੋਜ਼ ਜਗਾਉਂਦੇ ਨੇ, ਉਹ ਤਾਂ ਹਰ ਰੋਜ਼ ਇਸ ਤਰੀਕੇ ਦੇ ਨਾਲ ਹੀ ਸਫਾਈ ਕਰਿਆ ਕਰੋ। ਜੋਤ ਦਾ ਘਿਓ ਸ਼ੀਸ਼ੀ ਦੇ ਵਿੱਚ ਪਾਉਣ ਤੋਂ ਬਾਅਦ ਦੇ ਵਿੱਚ ਜਿਹੜੇ ਧੂਫ ਅਗਰਬੱਤੀ ਦੀਆਂ ਜੋ ਤੁਸੀਂ ਤੀਲੀਆਂ ਬਚੀਆਂ ਹੁੰਦੀਆਂ ਨੇ ਉਹ ਤੇ ਨਾਲ ਜੋਤ ਦੀ ਜੋ ਵੀ ਬੱਤੀ ਬਚ ਜਾਂਦੀ ਏ, ਉਹ ਤੁਸੀਂ ਮਿੱਟੀ ਦੇ ਜੋ ਵੀ ਭਾਂਡੇ ਦੇ ਵਿੱਚ ਤੁਸੀਂ ਕੱਢੀ ਹੋਵੇਗੀ, ਪਲੇਟ ਜਾਂ ਕਿਸੇ ਵੀ ਬਰਤਨ ਦੇ ਵਿੱਚ ਮਿੱਟੀ ਦੇ 'ਚ ਰੱਖਣੀ ਏ। ਉਸ ਨੂੰ ਤੁਸੀਂ ਖਾਲਸਾ ਜੀ ਸ਼ਨੀਵਾਰ ਵਾਲੇ ਦਿਨ ਤੇ ਜਾਂ ਫਿਰ ਤੁਸੀਂ ਜਿਵੇਂ ਆਪਾਂ ਐਤਵਾਰ ਜੋਤ ਜਗਾਈਏ ਤੇ ਅਗਲਾ ਦਿਨ ਸੋਮਵਾਰ ਆਉਂਦਾ, ਉਥੋਂ ਸਾਫ਼ ਸਫਾਈ ਕਰਕੇ ਤੁਸੀਂ ਇਸ ਨੂੰ ਮਿੱਟੀ ਦੇ ਭਾਂਡੇ ਦੇ ਵਿੱਚ ਪਾ ਕੇ ਜਿੱਥੇ ਗਮਲੇ ਨੇ ਜਾਂ ਜਿੱਥੇ ਤੋਂ ਸਾਫ਼ ਸਫਾਈ ਵਾਲੀ ਜਗ੍ਹਾ ਉੱਥੇ ਰੱਖ ਸਕਦੇ ਹੋ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਸ਼ਨੀਵਾਰ ਤੇ ਜਾਂ ਪੂਰਨਮਾਸ਼ੀ ਦੇ ਦਿਨ ਖਾਲਸਾ ਜੀ ਜੋ ਤੁਸੀਂ ਮਿੱਟੀ ਦੇ ਭਾਂਡੇ ਦੇ ਵਿੱਚ ਜੋਤ ਦੀ ਬੱਤੀ ਤੇ ਜਾਂ ਫਿਰ ਜੋ ਤੁਸੀਂ ਧੂਫ ਅਗਰਬੱਤੀ ਦੀਆਂ ਤੀਲੀਆਂ ਬਚੀਆਂ ਹੋਈਆਂ ਰੱਖੀਆਂ ਸਨ, ਉਹਨਾਂ ਦੇ ਵਿੱਚ ਕਪੂਰ ਪਾ ਕੇ ਖਾਲਸਾ ਜੀ ਇਸ ਨੂੰ ਜਲਾ ਦੇਣਾ ਹੈ। ਤੇ ਜੇਕਰ ਤੁਸੀਂ ਇਸ ਨੂੰ ਜਲਾ ਕੇ ਘਰ ਦੇ ਕਿਸੇ ਕੋਨੇ ਜਾਂ ਵਿਹੜੇ ਦੇ ਵਿੱਚ ਰੱਖ ਦਿੰਦੇ ਹੋ, ਤਾਂ ਇਸ ਤਰ੍ਹਾਂ ਕਰਨ ਦੇ ਨਾਲ ਖਾਲਸਾ ਜੀ ਤੁਹਾਡੇ ਘਰ ਦੀ ਜਿੰਨੀ ਵੀ ਨੈਗੇਟਿਵ ਊਰਜਾ ਹੋਵੇਗੀ, ਉਹ ਸਾਰੀ ਤੁਹਾਡੇ ਘਰ ਤੋਂ ਬਾਹਰ ਚਲੀ ਜਾਵੇਗੀ। ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਮਾੜੀਆਂ ਸ਼ਕਤੀਆਂ ਹੋਣਗੀਆਂ, ਉਹ ਸਾਰੀਆਂ ਘਰੋਂ ਬਾਹਰ ਹੋ ਜਾਣਗੀਆਂ। ਇਹ ਜਲਾਉਣ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਜੋ ਆਪਣੇ ਕੋਲ ਰਾਖ ਬਚ ਜਾਂਦੀ ਏ, ਉਸ ਨੂੰ ਤੁਸੀਂ ਠੰਡੀ ਕਰਕੇ ਕਿਸੇ ਲਿਫਾਫੇ ਦੇ ਵਿੱਚ ਪਾ ਕੇ ਰੱਖ ਸਕਦੇ ਹੋ। ਤੇ ਜਦੋਂ ਵੀ ਤੁਸੀਂ ਤੁਹਾਡੇ ਨੇੜੇ ਕਿਤੇ ਜਾਂ ਨਹਿਰ ਦੇ ਵਿੱਚ ਜੋ ਵੀ ਕਿਤੇ ਪਾਣੀ ਚੱਲਦਾ ਹੋਵੇਗਾ, ਉੱਥੇ ਤੁਸੀਂ ਇਸ ਨੂੰ ਜਲ ਪ੍ਰਵਾਹ ਕਰ ਦੇਣਾ ਹੈ। ਇਹ ਤਾਂ ਸੀ ਖਾਲਸਾ ਜੀ ਜੋ ਜੋਤ ਦੀ ਬਚੀ ਹੋਈ ਬੱਤੀ ਹੁੰਦੀ ਹੈ, ਜੋ ਉਸ ਦਾ ਕਿਵੇਂ ਇਸਤੇਮਾਲ ਕਰਨਾ ਹੈ ਕਿ ਸਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵ ਊਰਜਾ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਜਿਵੇਂ ਕਈ ਭੈਣ ਭਰਾ ਖਾਲਸਾ ਜੀ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਜੋਤ ਜਗਾਉਣ ਦੇ ਨਾਲ ਵੀ ਜੋ ਨੈਗੇਟਿਵ ਊਰਜਾ ਹੈ, ਉਹ ਦੂਰ ਨਹੀਂ ਹੁੰਦੀ। ਤੇ ਇਸ ਤਰ੍ਹਾਂ ਜੋਤ ਜਗਾਉਣ ਤੋਂ ਬਾਅਦ ਦੇ ਵਿੱਚ ਬਚੀ ਹੋਈ ਬੱਤੀ ਦਾ ਇਸ ਤਰ੍ਹਾਂ ਇਸਤੇਮਾਲ ਕਰਨਗੇ, ਵਿੱਚ ਕਪੂਰ ਪਾ ਕੇ ਉਸ ਨੂੰ ਜਲਾਉਣਗੇ ਤੇ ਘਰ ਦੇ ਵਿਹੜੇ ਜਾਂ ਕੋਨੇ ਦੇ ਵਿੱਚ ਰੱਖਣਗੇ, ਤੇ ਇਸ ਦੇ ਨਾਲ ਜਿੰਨੀ ਵੀ ਤੁਹਾਡੇ ਘਰ ਦੀ ਨੈਗੇਟਿਵ ਐਨਰਜੀ ਹੋਵੇਗੀ ਖਾਲਸਾ ਜੀ, ਉਹ ਸਾਰੀ ਹੀ ਦੂਰ ਹੋ ਜਾਵੇਗੀ। ਬਸ ਆਪਾਂ ਨੂੰ ਇਸਤੇਮਾਲ ਸਹੀ ਕਰਨਾ ਆਉਣਾ ਚਾਹੀਦਾ ਹੈ। ਕਈ ਵਾਰ ਕਈ ਭੈਣ ਭਰਾਵਾਂ ਨੂੰ ਸਹੀ ਜਾਣਕਾਰੀ ਪਤਾ ਨਹੀਂ ਹੁੰਦੀ, ਜਿਸ ਕਰਕੇ ਖਾਲਸਾ ਜੀ ਉਹ ਸਹੀ ਤਰ੍ਹਾਂ ਸਭ ਕੁਝ ਕਰ ਨਹੀਂ ਪਾਉਂਦੇ, ਜਿਹਦੇ ਕਰਕੇ ਉਹਨਾਂ ਤੇ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ। ਇਸੇ ਤਰ੍ਹਾਂ ਖਾਲਸਾ ਜੀ ਇਹ ਸੀ ਜੋਤ ਦੀ ਬੱਤੀ ਦਾ ਇਸਤੇਮਾਲ। ਤੇ ਇਸ ਤੋਂ ਇਲਾਵਾ ਜੋ ਜੋਤ ਦੇ ਵਿੱਚ ਘਿਓ ਬਚ ਜਾਂਦਾ ਏ, ਉਸ ਦਾ ਸਾਨੂੰ ਇਸਤੇਮਾਲ ਕਿਵੇਂ ਕਰਨਾ ਚਾਹੀਦਾ ਹੈ। ਜੋ ਖਾਲਸਾ ਜੀ ਸਾਡੇ ਕੋਲ ਜੋਤ ਦੇ ਵਿੱਚ ਘਿਓ ਬਚ ਜਾਂਦਾ ਏ, ਨਾ ਹੀ ਅਸੀਂ ਉਸ ਨੂੰ ਸੁੱਟਣਾ ਏ ਤੇ ਨਾ ਹੀ ਖਾਲਸਾ ਜੀ ਅਸੀਂ ਉਸ ਨੂੰ ਦੁਬਾਰਾ ਜੋਤ ਦੇ ਵਿੱਚ ਪਾਉਣਾ ਏ। ਤੇ ਜੋ ਤੁਹਾਡੇ ਕੋਲ ਘਿਓ ਬਚ ਜਾਂਦਾ ਏ, ਉਸ ਨੂੰ ਖਾਲਸਾ ਜੀ ਤੁਸੀਂ ਕੱਚ ਦੇ ਬਰਤਨ ਦੇ ਵਿੱਚ, ਸ਼ੀਸ਼ੀ ਦੇ ਵਿੱਚ ਪਾ ਕੇ ਰੱਖਣਾ ਹੈ। ਯਾਦ ਰੱਖਿਓ ਕਿ ਤੁਸੀਂ ਕੱਚ ਦੀ ਹੀ ਸ਼ੀਸ਼ੀ ਲੈਣੀ ਹੈ, ਜਿਸ ਦੇ ਵਿੱਚ ਬਚਿਆ ਹੋਇਆ ਜੋਤ ਦਾ ਘਿਓ ਹੈ ਜਿਹੜਾ ਉਹ ਪਾ ਕੇ ਰੱਖਣਾ ਹੈ। ਤੇ ਇਸ ਸ਼ੀਸ਼ੀ ਨੂੰ ਹਮੇਸ਼ਾ ਖਾਲਸਾ ਜੀ ਤੁਸੀਂ ਸੂਰਜ ਦੀ ਰੋਸ਼ਨੀ ਦੇ ਕੋਲ ਰੱਖਣਾ ਹੈ ਤੇ ਇਸ ਦੇ ਵਿੱਚ ਤੁਸੀਂ ਜਿਵੇਂ ਹੀ ਤੁਹਾਡੇ ਕੋਲ ਜੋਤ ਦੇ ਵਿੱਚੋਂ ਘਿਓ ਬਚਦਾ ਜਾਂਦਾ ਏ, ਉਹ ਤੁਸੀਂ ਉਸ ਦੇ ਵਿੱਚ ਹੀ ਪਾਉਂਦੇ ਜਾਣਾ ਹੈ। ਬਸ ਯਾਦ ਰੱਖਣਾ ਖਾਲਸਾ ਜੀ ਕਿ ਇਸ ਨੂੰ ਤੁਸੀਂ ਰੱਖਣਾ ਹੈ ਜਿਸ ਜਗ੍ਹਾ ਤੇ, ਉੱਥੇ ਸੂਰਜ ਦੀ ਰੋਸ਼ਨੀ ਹੋਣੀ ਬਹੁਤ ਜ਼ਰੂਰੀ ਹੈ। ਤੇ ਜਦੋਂ ਖਾਲਸਾ ਜੀ ਤੁਸੀਂ ਇਸ ਨੂੰ ਸੂਰਜ ਦੀ ਰੋਸ਼ਨੀ ਦੇ ਵਿੱਚ ਰੱਖੋਗੇ ਤਾਂ ਇਹ ਇੱਕ ਬਹੁਤ ਹੀ ਵਧੀਆ ਕਾਰਗਰ ਦਵਾਈ ਦੇ ਰੂਪ ਦੇ ਵਿੱਚ ਘਿਓ ਤਿਆਰ ਹੋ ਜਾਵੇਗਾ, ਜੋ ਕਿ ਖਾਲਸਾ ਜੀ ਸਾਡੇ ਸਾਰੇ ਹੀ ਦੁੱਖ ਦਲਿੱਦਰ ਏ ਜਿਹੜੇ ਦੂਰ ਕਰੇਗਾ ਤੇ ਸਾਡੇ ਤੇ ਪਰਮਾਤਮਾ ਦੀ ਕਿਰਪਾ ਹੋਵੇਗੀ। ਜਿਵੇਂ ਆਪਾਂ ਸ਼ਹੀਦਾਂ ਸਾਹਿਬ ਜਾ ਕੇ ਜੋਤ ਦਾ ਘਿਓ ਲਿਆਉਣੇ ਆ ਤੇ ਉਸ ਜੋਤ ਦੇ ਘਿਓ ਦੇ ਨਾਲ ਖਾਲਸਾ ਜੀ ਬਹੁਤ ਜ਼ਿਆਦਾ ਭੈਣ ਭਰਾਵਾਂ ਦੇ ਦੁੱਖ ਤਕਲੀਫ ਨੇ ਜਿਹੜੇ ਦੂਰ ਹੋਏ ਨੇ। ਕਈਆਂ ਦੇ ਤਾਂ ਖਾਲਸਾ ਜੀ ਕੋਹੜ ਵਰਗੇ ਰੋਗ ਵੀ ਦੂਰ ਹੋਏ ਨੇ। ਇੰਨੀ ਜੋਤ ਦੇ ਘਿਓ ਦੇ ਵਿੱਚ ਸ਼ਕਤੀ ਹੁੰਦੀ ਏ, ਪਰ ਜਿਹੜਾ ਆਪਣਾ ਮਨ ਏ ਨਾ, ਉਹ ਨਹੀਂ ਠਹਿਰਦਾ। ਆਪਣਾ ਜਿਹੜਾ ਮਨ ਏ ਉਹ ਸੋਚਦਾ ਏ ਕਿ ਅਸੀਂ ਜੋਤ ਦਾ ਘਿਓ ਉੱਥੋਂ ਹੀ ਲੈ ਕੇ ਆਈਏ ਸ਼ਹੀਦਾਂ ਸਾਹਿਬ ਤੋਂ, ਫਿਰ ਹੀ ਸਾਨੂੰ ਕਿਰਪਾ ਹੋਵੇਗੀ। ਖਾਲਸਾ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜੇਕਰ ਅਸੀਂ ਆਪਣੇ ਘਰ ਬੈਠ ਕੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਯਾਦ ਕਰ ਲਵਾਂਗੇ ਤਾਂ ਸਾਡੇ ਤੇ ਪਰਮਾਤਮਾ ਦੀ ਕਿਰਪਾ ਜ਼ਰੂਰ ਹੋਵੇਗੀ। ਪਰ ਜੇਕਰ ਸਾਡਾ ਮਨ ਇਹ ਸੋਚਦਾ ਏ ਕਿ ਅਸੀਂ ਉੱਥੇ ਜਾ ਕੇ ਹੀ ਅਰਦਾਸ ਬੇਨਤੀ ਕਰਾਂਗੇ ਤੇ ਫਿਰ ਹੀ ਸਾਡੀ ਮਨੋਕਾਮਨਾ ਅਰਦਾਸ ਪੂਰੀ ਹੋਣੀ ਏ, ਤਾਂ ਇਹ ਤਾਂ ਸਾਡੀਆਂ ਸਾਰੀਆਂ ਮਨ ਦੀਆਂ ਘੜੀਆਂ ਹੋਈਆਂ ਕਹਾਣੀਆਂ ਨੇ। ਤੁਸੀਂ ਕਦੇ ਆਪਣੇ ਘਰ ਦੇ ਵਿੱਚ ਬੈਠ ਕੇ ਪਰਮਾਤਮਾ ਨੂੰ ਘਰ ਤੋਂ ਵੀ ਸੱਚੇ ਮਨ ਤੇ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰੋ, ਜੋਤ ਜਗਾਓ, ਜ਼ਰੂਰ ਅਰਦਾਸ ਬੇਨਤੀ ਪੂਰੀ ਹੋਵੇਗੀ। ਜੇਕਰ ਤੁਸੀਂ ਜਾ ਸਕਦੇ ਹੋ ਸ਼ਹੀਦਾਂ ਸਾਹਿਬ ਤਾਂ ਬਹੁਤ ਚੰਗੀ ਗੱਲ, ਜਾਓ, ਪਰ ਕਈ ਵਾਰ ਮਜਬੂਰੀ ਹੋ ਜਾਂਦੀ ਖਾਲਸਾ ਜੀ, ਜਿਸ ਕਰਕੇ ਸਾਡੇ ਤੋਂ ਜਾਇਆ ਨਹੀਂ ਜਾਂਦਾ, ਤੇ ਉਸ ਸਮੇਂ ਤੁਸੀਂ ਘਰ ਬੈਠ ਕੇ ਇਸ ਤਰੀਕੇ ਦੇ ਨਾਲ ਕਰੋਗੇ ਤਾਂ ਵੀ ਤੁਹਾਡੀ ਘਰ ਬੈਠ ਕੇ ਵੀ ਅਰਦਾਸ ਬੇਨਤੀ ਪੂਰੀ ਹੋਵੇਗੀ। ਤੇ ਇਸੇ ਤਰ੍ਹਾਂ ਖਾਲਸਾ ਜੀ, ਜਿਹੜਾ ਤੁਸੀਂ ਘਿਓ ਇਸ ਸੂਰਜ ਦੀ ਰੋਸ਼ਨੀ ਦੇ ਵਿੱਚ ਰੱਖੋਗੇ, ਇਸ ਨੂੰ ਜਦੋਂ ਵੀ ਤੁਹਾਡੇ ਸਰੀਰ ਤੇ ਕਿਤੇ ਵੀ ਦੁੱਖ ਤਕਲੀਫ ਹੁੰਦਾ ਏ, ਜਿਵੇਂ ਲੱਤ ਦਰਦ ਹੁੰਦੀ, ਗੋਡੇ ਹੁੰਦੇ ਨੇ ਜਾਂ ਕਿਸੇ ਵੀ ਹਿੱਸੇ ਤੇ ਦਰਦ ਹੋਵੇ, ਉੱਥੇ ਤੁਸੀਂ ਇਸ ਘਿਓ ਨੂੰ ਲਾ ਕੇ ਚੰਗੀ ਤਰ੍ਹਾਂ ਮਾਲਿਸ਼ ਕਰੋਗੇ, ਤੁਹਾਡੇ ਸਾਰੇ ਹੀ ਜਿਹੜੇ ਦਰਦ ਨੇ, ਦੁੱਖ ਨੇ, ਉਹ ਦੂਰ ਹੋ ਜਾਣਗੇ। ਤੇ ਇਸ ਘਿਓ ਨੂੰ ਖਾਲਸਾ ਜੀ ਤੁਸੀਂ ਆਪਣੇ ਘਰ ਦੇ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਦੇ ਤੱਕ ਤੁਸੀਂ ਯੂਜ਼ ਕਰ ਸਕਦੇ ਹੋ। ਕਿਸੇ ਨੂੰ ਵੀ, ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਕਿਸੇ ਨੂੰ ਵੀ ਜੇਕਰ ਤੁਹਾਡੇ ਘਰ ਦੇ ਵਿੱਚ ਦੁੱਖ ਤਕਲੀਫ ਹੁੰਦਾ ਹੈ, ਤੁਸੀਂ ਉੱਥੇ ਹੀ ਇਸ ਨੂੰ ਵਰਤ ਸਕਦੇ ਹੋ। ਤੇ ਆਪਾਂ ਨੂੰ ਕਈ ਵਾਰ ਤਾਂ ਦਵਾਈਆਂ ਤੋਂ ਵੀ ਫਰਕ ਨਹੀਂ ਪੈਂਦਾ, ਤੇ ਜਦੋਂ ਆਪਾਂ ਖਾਲਸਾ ਜੀ ਜੋਤ ਦਾ ਘਿਓ ਲਗਾਉਣੇ ਆ ਤੇ ਜੋਤ ਦੇ ਘਿਓ ਦੇ ਵਿੱਚ ਇੱਕ ਤਰ੍ਹਾਂ ਦੀ ਅਲੱਗ ਹੀ ਸ਼ਕਤੀ ਹੁੰਦੀ ਹੈ, ਜਿਸ ਦੇ ਨਾਲ ਸਾਡੇ ਦੁੱਖ ਤਕਲੀਫ, ਦਲਿੱਦਰਤਾ ਜੋ ਸਾਡੇ ਵਿੱਚ ਐਨਰਜੀ ਨਹੀਂ ਆਉਂਦੀ, ਸਾਡਾ ਸਰੀਰ ਹਮੇਸ਼ਾ ਥੱਕਿਆ ਥੱਕਿਆ ਰਹਿੰਦਾ ਹੈ, ਜਿਸ ਦੇ ਨਾਲ ਸਾਨੂੰ ਲੱਗਦਾ ਹੈ ਕਿ ਸਾਡੇ ਅੰਦਰ ਜਿਵੇਂ ਕੋਈ ਨਾ ਕੋਈ ਪ੍ਰੋਬਲਮ ਹੈ। ਜਦੋਂ ਮਨੁੱਖ ਟੈਸਟ ਕਰਵਾਉਂਦਾ ਹੈ ਡਾਕਟਰ ਦੇ ਕੋਲ ਜਾ ਕੇ, ਜਦੋਂ ਟੈਸਟਾਂ ਦੇ ਵਿੱਚ ਵੀ ਕੁਝ ਨਹੀਂ ਆਉਂਦਾ, ਉਸ ਸਮੇਂ ਖਾਲਸਾ ਜੀ ਤੁਸੀਂ ਜਿਸ ਵੀ ਹਿੱਸੇ ਤੇ ਤੁਹਾਨੂੰ ਦਰਦ ਹੁੰਦਾ ਹੈ, ਪੇਨ ਹੁੰਦਾ ਹੈ, ਤੁਸੀਂ ਉੱਥੇ ਹੀ ਇਹ ਘਿਓ ਲਗਾਓ, ਤੁਹਾਨੂੰ ਜ਼ਰੂਰ ਆਰਾਮ ਮਿਲੇਗਾ। ਪਰ ਜਦੋਂ ਤੁਸੀਂ ਘਿਓ ਲਗਾਓਗੇ, ਨਾਲ ਨਾਲ ਤੁਸੀਂ ਪਰਮਾਤਮਾ ਦਾ ਨਾਮ ਜਪਣਾ ਹੈ ਤੇ ਹਰ ਰੋਜ਼ ਗੁਰਬਾਣੀ ਦਾ ਸਿਮਰਨ ਵੀ ਕਰਨਾ ਹੈ। ਜੇਕਰ ਤੁਸੀਂ ਪਾਠ ਨਹੀਂ ਕਰ ਸਕਦੇ ਤਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰਿਆ ਕਰੋ। ਪਰ ਇੱਕ ਗੱਲ ਦਾ ਖਾਲਸਾ ਜੀ ਤੁਸੀਂ ਖਾਸ ਧਿਆਨ ਰੱਖਣਾ ਹੈ, ਜਦੋਂ ਤੁਸੀਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜਾਂ ਫਿਰ ਜਿਹੜੇ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦੇ ਨਾਮ ਦੀ ਜੋਤ ਜਗਾਉਣੇ ਹੋ ਨਾ, ਉਸ ਸਮੇਂ ਹੀ ਖਾਲਸਾ ਜੀ ਤੁਸੀਂ ਉਹ ਬਚੇ ਹੋਏ ਘਿਓ ਦਾ ਇਸਤੇਮਾਲ ਇਸ ਤਰੀਕੇ ਦੇ ਨਾਲ ਕਰਨਾ ਹੈ। ਕਿਉਂਕਿ ਕਈ ਘਰਾਂ ਦੇ ਵਿੱਚ ਪਿੱਤਰਾਂ ਦੇ ਲਈ ਜਾਂ ਦੀਵੇ ਜਗਾਏ ਜਾਂਦੇ ਨੇ ਜਾਂ ਸ਼ਨੀ ਦੇਵ ਦੇ ਜੋ ਇਸ ਤਰ੍ਹਾਂ ਦੇ ਜੋ ਦੀਵੇ ਜਲਾਏ ਜਾਂਦੇ ਨੇ ਜਾਂ ਜੋਤ ਜਗਾਉਂਦੇ ਨੇ, ਜੋ ਵੀ ਉਹ ਜਿਹੜਾ ਘਿਓ ਜਾਂ ਤੇਲ ਹੋਵੇਗਾ ਤੁਸੀਂ ਉਸ ਦਾ ਇਸਤੇਮਾਲ ਨਹੀਂ ਕਰਨਾ। ਜੋ ਤੁਸੀਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਣੀ ਹੋ ਨਾ, ਉਹ ਜੋਤ ਦੇ ਵਿੱਚੋਂ ਜੋ ਘਿਓ ਬਚ ਜਾਂਦਾ ਉਹਦਾ ਤੁਸੀਂ ਇਸ ਤਰ੍ਹਾਂ ਇਸਤੇਮਾਲ ਕਰ ਸਕਦੇ ਹੋ। ਇਸ ਗੱਲ ਦਾ ਖਾਸ ਕਰਕੇ ਤੁਸੀਂ ਧਿਆਨ ਰੱਖਣਾ ਹੈ ਤੇ ਹੋਰ ਭੈਣ ਭਰਾਵਾਂ ਨੂੰ ਵੀ ਇਹ ਗੱਲ ਜ਼ਰੂਰ ਸਾਂਝੀ ਕਰਨੀ ਹੈ, ਕਿਉਂਕਿ ਖਾਲਸਾ ਜੀ ਜੇਕਰ ਅਸੀਂ ਕਿਸੇ ਹੋਰ ਵੀਰ ਭੈਣ ਨੂੰ ਵੀ ਇਹ ਸਾਂਝ ਪਾਉਣੇ ਆ, ਜੇਕਰ ਉਸ ਨੂੰ ਇਹ ਚੀਜ਼ ਨਹੀਂ ਪਤਾ ਹੁੰਦੀ, ਆਪਣੇ ਦੁਆਰਾ ਪਤਾ ਲੱਗਦੀ ਏ ਖਾਲਸਾ ਜੀ, ਇਹ ਭਲਾਈ ਦਾ ਕੰਮ ਹੁੰਦਾ। ਸੋ ਇਸੇ ਤਰ੍ਹਾਂ ਖਾਲਸਾ ਜੀ ਇਹ ਸੀ ਸਾਡੀ ਅੱਜ ਦੀ ਵੀਡੀਓ ਕਿ ਜੇਕਰ ਤੁਸੀਂ ਵੀ ਘਰ ਦੇ ਵਿੱਚ ਜੋਤ ਜਗਾਉਣੇ ਹੋ ਜਾਂ ਜਿਹੜੇ ਗੁਰੂ ਪੀਰ ਦੇ ਨਾਮ ਦੀ, ਦੇਵੀ ਦੇਵਤੇ ਦੇ ਨਾਮ ਦੀ ਜਾਂ ਚਿਰਾਗ ਲਾਉਂਦੇ ਹੋ, ਜੋਤ ਜਗਾਉਣੇ ਹੋ, ਉਹਨਾਂ ਦੇ ਵਿੱਚ ਜੋ ਬੱਤੀ ਤੇ ਘਿਓ ਜਾਂ ਤੇਲ ਬਚ ਜਾਂਦਾ ਹੈ ਤੇ ਉਸ ਦਾ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਸਹੀ ਇਸਤੇਮਾਲ ਕਰੋਗੇ ਤਾਂ ਤੁਹਾਡੇ ਤੇ ਪਰਮਾਤਮਾ ਦੀ ਇੰਨੀ ਕਿਰਪਾ ਹੋਵੇਗੀ ਕਿ ਤੁਹਾਡੇ ਘਰ ਪਰਿਵਾਰ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ। ਕਿਉਂਕਿ ਖਾਲਸਾ ਜੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਜੇਕਰ ਆਪਾਂ ਸਹੀ ਜਾਣਕਾਰੀ ਆਪਾਂ ਨੂੰ ਸਮੇਂ ਸਿਰ ਮਿਲ ਜਾਵੇ ਤੇ ਆਪਾਂ ਉਸੇ ਤਰ੍ਹਾਂ ਹੀ ਆਪਾਂ ਕਰੀਏ, ਫਿਰ ਆਪਣੇ ਤੇ ਪਰਮਾਤਮਾ ਦੀ ਇਹ ਜਿਹੜੀ ਕਿਰਪਾ ਹੁੰਦੀ ਏ। ਸੋ ਖਾਲਸਾ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਭਨਾ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਮੀਆਂ ਉਮਰਾਂ ਬਖਸ਼ਣੀਆਂ, ਤੰਦਰੁਸਤੀਆਂ ਬਖਸ਼ਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੇ ਸੰਸਾਰ ਨੂੰ, ਸਾਰੇ ਭੈਣ ਭਰਾਵਾਂ ਦੇ ਘਰ ਪਰਿਵਾਰ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਹੱਸਦੇ ਵਸਦੇ ਰੱਖਣਾ, ਆਪਣੀ ਕਿਰਪਾ ਬਣਾਈ ਰੱਖਣੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।